ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਸਰਵਣ ਕਰਾਂਗੇ ਸੰਤਮ ਸਕੀਨ ਜੀ ਪਾਸੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਾਰੇ ਕਥਾ ਧੰਨ ਗੁਰਨਾਨਕ ਪਾਸ਼ਾ ਜਦੋਂ ਦੂਜੀ ਉਦਾਸੀ ਤੋਂ ਬਾਅਦ ਜਦੋਂ ਤੀਜੀ ਉਦਾਸੀ ਤੇ ਜਾਣਾ ਹੁੰਦਾ ਤਾਂ ਮਾਤਾ ਜੀ ਨਾਲ ਜੋ वार्तालाਪ ਹੁੰਦੀ ਉਹਨਾਂ ਦੀ ਕਿ ਮਾਤਾ ਜੀ ਕਹਿੰਦੇ ਸੀ ਨਹੀਂ ਜਾਣ ਦੇਣਾ ਤੁਸੀਂ 12-12 ਸਾਲ ਲੋਪ ਰਹਿੰਦੇ ਜੇ ਘਰੇ ਨਹੀਂ ਆਉਂਦੇ ਇਹ ਇੱਕ ਤੇ ਉਦਾਸੀਆਂ ਬਾਰੇ ਅੱਜ ਕਥਾ ਸਰਵਣ ਕਰਾਂਗੇ ਇਸ ਦੇ ਨਾਲ ਦੀ ਨਾਲ ਹੀ ਸਰਵਣ ਕਰਾਂਗੇ ਮਨੁੱਖ ਦੇ ਦੁੱਖਾਂ ਦਾ ਕਾਰਨ ਮਨੁੱਖ ਦੁਖੀ ਕਿਉਂ ਵਾ ਦੁਖੀ ਹੋਣ ਦੇਸ ਦੇ ਕੀ ਕੀ ਕਾਰਨ ਆ ਉਹਨਾਂ ਬਾਰੇ ਅੱਜ ਵਿਸਤਾਰ ਨਾਲ ਜਾਣਾਂਗੇ ਸੰਤ ਮਸਕੀਨ ਜੀ ਪਾਸੋਂ ਤੇ ਆਓ ਸਾਧ ਸੰਗਤ ਜੀ ਸਰਵਣ ਕਰੀਏ ਇਹ ਕਥਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੀ ਉਦਾਸੀ ਤਵਾਰ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗਿਆ ਜਾਣ ਵਾਸਤੇ ਤਾਂ ਪਤਕੀ ਮਾਤਾ ਤ੍ਰਿਪਤਾ ਜੀ ਔਖੇ ਹੋ ਗਏ ਕਿਉਂਕਿ ਗੁਰੂ ਨਾਨਕ ਨੇ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ ਇਧਰ ਵੀ ਚਾਨਣਾ ਦੇਣਾ ਹੈ ਇਧਰ ਵੀ ਚਾਨਣਾ ਦੇਣਾ ਹੈ ਸਿੱਧਾਂ ਨੂੰ ਵੀ ਦੱਸਣਾ ਹੈ ਜੋਗੀਆਂ ਨੂੰ ਵੀ ਦੱਸਣਾ ਹੈ ਮੱਖੇ ਦੇ ਹਾਜੀਆਂ ਨੂੰ ਵੀ ਦੱਸਣਾ ਹੈ ਦੇਵਾ ਤੇ ਕਿਸੇ ਇੱਕ ਘਰ ਜਲਦਾ ਹੈ ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ। ਇਹੀ ਸੂਰਜ ਦੀ ਪਹਿਚਾਨ। ਗੁਰਨਾਣਕ ਦੇਵਾ ਨਹੀਂ ਸੀ। ਅਗਰ ਦੇਵਾ ਹੁੰਦਾ ਤਾਂ ਸਿਰਫ ਪੰਜਾਬ ਦੇ ਹੀ ਜਲਣਾ ਸੀ। ਛੇਖਾਂ ਦੇ ਘਰ ਦੇ ਹੀ ਜਲਣਾ ਸੀ ਔਰ ਕਿਧਰੇ ਨਹੀਂ ਜਲਣਾ ਸੀ। ਜਿਹੜਾ ਚਾਨਣਾ ਉਹਨਾਂ ਨੇ ਹਰ ਦੁਆਰ ਤੇ ਬਨਾਰਸ ਦੇ ਦਿੱਤਾ ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ ਬਗਦਾਦ ਵੀ ਚਲੇ ਗਏ ਸੁਮੇਰ ਪर्वਤ ਤੇ ਵੀ ਚਲੇ ਗਏ ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਪ੍ਰਿਥਵੀ ਉਸਦੀ ਆਪਣੀ ਹੈ ਸਾਰੇ ਜਗਾਂ ਰੋਸ਼ਨੀ ਵੰਡਦਾ ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿਨੀਆਂ ਬਈ ਮੈਂ ਮਾਂ ਹਾਂ ਦੇ ਮੈਨੂੰ ਮਾਂ ਬਣਨ ਦਾ ਸੁਆਗ ਪ੍ਰਾਪਤ ਹੋਇਆ ਨਾ ਜਾ ਹਣ ਰੁਕ ਜਾ ਕਿਉਂ ਤੁਸੀਂ ਗਰਸਤੀ ਹੋ ਤੁਹਾਡੇ ਬੱਚੇ ਵੀ ਨੇ ਫਿਰ ਮਾਪੇ ਬੁੱਢੇ ਹੋ ਗਏ ਨੇ ਮੈਂ ਬਿਰਧ ਹੋ ਗਈਆਂ ਪਿਤਾ ਬਿਰਧ ਹੋ ਗਏ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਨਿਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਇਸ ਧਰਮ ਦੀ ਤੁਸੀਂ ਕਿਉਂ ਨਹੀਂ ਪਾਲਣਾ ਕਰਦੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾਂ ਤੇ ਰੱਖ ਕੇ ਕਹਿੰਦੇ ਨਾ ਮਾਂ ਮੈਂ ਕਦੀ ਪਰਵਾਰ ਤੋਂ ਵਿਛੜਿਆ ਹੀ ਨਹੀਂ ਕਦੀ ਨਹੀਂ ਵਿਛੜਿਆ ਹੁਣ ਮੁਸਕਰਾਇਆ ਮਾਤਾ ਜੀ ਇਤੋਂ ਅਨਹੋਣੀਆਂ ਗੱਲਾਂ ਕਰਦਾ ਹੈ ਰਮ ਜੀ ਗੱਲਾਂ ਕਰਦਾ ਹੈ ਮੇਰੇ ਪੱਲੇ ਕੁਝ ਨਹੀਂ ਪਿਆ 12 12 ਸਾਲ ਤੇਰਾ ਪਤਾ ਨਹੀਂ ਚਲਦਾ ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ। ਕੀ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਣਾ? ਹਾਂ ਨਾਲ ਲੈ ਕੇ ਜਾਣਾ। ਮੇਰਾ ਪਰਿਵਾਰ ਮੇਰੇ ਨਾਲ ਉਹ ਮਾ ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੀ ਹੈ। ਨਾਨਕ ਉਹ ਹੈ ਜੋ ਸੂਖਸ਼ਮ ਦੁਨੀਆ ਹੈ। ਇਹ ਸੂਕਸ਼ਮ ਸਰੀਰ ਹਜ਼ਰਤ ঈਸਾ ਕਹਿੰਦੇ ਸਨ ਅਵਤਾਰ ਤੋਂ ਪਹਿਲੇ ਮਾਂ-ਬਾਪ ਨੇ ਹੀ ਲਾਭ ਉਠਾਉਂਦੇ ਫਿਰ ਸ਼ਰੀਰਕ ਨਹੀਂ ਲਾਭ ਉਠਾਉਂਦੇ ਫਿਰ ਸ਼ਹਿਰ ਵਾਸੀ ਨਾਬ ਨਹੀਂ ਉਠਾਉਂਦੇ ਫਿਰ ਉਹਦਾ ਜਿਹੜਾ ਲੰਗੋਟਿਆ ਯਾਰ ਆਉਂਦਾ ਉਹ ਵੀ ਨਹੀਂ ਲਾਭ ਉਠਾਉਂਦਾ ਉਹ ਵੀ ਆਪਣੇ ਹੀ ਸਮੇਂ ਇਹ ਲੋਕ ਵਾਂਝੇ ਹੀ ਰਹਿ ਜਾਂਦੇ ਸ਼ਹਿਰ ਵਾਸੀਆਂ ਹੀ ਨਹੀਂ ঈਸਾ ਨੂੰ ਸੂਲੀ ਤੇ ਚੜਿਆ ਸੀ ਕਿ ਪਰਿਵਾਰ ਤੁਹਾਡੇ ਨਾਲ ਜਾਂਦਾ ਹੈ ਆ ਨਾਲ ਜਾਂਦਾ ਹੈ ਮਾਤਾ ਸੋਚਦੀ ਹੈ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ ਇੰਜ ਕਹਿ ਰਿਹਾ ਹੈ ਅੱਛਾ ਇਹ ਦੱਸ ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਉਹਦੇ ਚ ਮਾਂ ਹੈ ਮਾਂ ਹੈ ਮਹਾਰਾਜ ਕਹਿੰਦੇ ਨਾ ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ ਮਾਂ ਮੇਰੇ ਨਾਲ ਹਰ ਵਕਤ ਹਰ ਵਕਤ ਫਿਰ ਹੱਸ ਪਈਆ ਕਵੀ ਸੰਤੋਖ ਸਿੰਘ ਜੀ ਨੇ ਲੰਬੀ ਚੋੜੀ ਇੱਕ ਕਹਾਣੀ ਲਿਖੀ ਹੈ ਤ੍ਰਿਪਤਾ ਜੀ ਕਹਿੰਦੇ ਨੇ ਪੁੱਤਰ ਨਾਨਕ ਦੱਸੇਗਾ ਉਹ ਜਿਹੜੀ ਮਾਂ ਤੁਹਾਡੇ ਨਾਲ ਜਾਂਦੀ ਹੈ ਉਹਦਾ ਨਾਮ ਕੀ ਹੈ ਵਹਿਮ ਪੈ ਗਿਆ ਕੋਈ ਹੋਰ ਮਾਂ ਤੇ ਨਹੀਂ ਬਣਾ ਲਈ ਨਾਲ ਲੈ ਜਾਂਦਾ ਕਬਿਰ ਦਮਾਤ ਆ ਜਾਂਦੀ ਹੈ ਉਹਦਾ ਨਾਂ ਕੀ ਹੈ ਨਾਂ ਦਾ ਪਤਾ ਹੈ ਮਹਾਰਾਜ ਕਹਿਣ ਨਾ ਉਹ ਗੁਰਨਾਗਿਕ ਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ ਇੱਕ ਸ਼ਬਦ ਦੇਜ ਦੱਸਿਆ ਗੌੜੀ ਰਾਗ ਦਾ ਦੂਜਾ ਸ਼ਬਦ ਹੈ ਆਪਣੀ ਮਾਤਾ ਦਾ ਨਾਂ ਦੱਸਿਆ ਪਿਤਾ ਦਾ ਨਾਂ ਦੱਸਿਆ ਪਰਾ ਦਾ ਨਾਂ ਦੱਸਿਆ ਭੈਣ ਦਾ ਨਾਂ ਦੱਸਿਆ ਪਤਨੀ ਦਾ ਨਾਂ ਦੱਸਿਆ ਸਾਸਤੈ ਸੌਰੇ ਦਾ ਨਾਂ ਦਸਿਆ ਬੱਚਿਆਂ ਦੇ ਨਾਲ ਸੀ ਇਹ ਮੇਰਾ ਪਰਿਵਾਰ ਹੈ ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪੈਣ ਹੈ ਨਹੀਂ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ ਯਤੀਮ ਹੈ ਯਤੀਮ ਹੈ ਕੱਖ ਵੀ ਨਹੀਂ ਕੁਝ ਵੀ ਨਹੀਂ ਨਾ ਮਾ ਨਾ ਪਿਤਾ ਨਾ ਬੈਂ ਨਦਰਾਈ ਕੋਈ ਵੀ ਨਹੀਂ ਜਿਤੇ ਅਰ ਪੱਖੋਂ ਜਿਤੇ ਕੁਝ ਵੀ ਨਹੀਂ ਮਾ ਦਾ ਨਾਮ ਰਸੇਗਾ ਸਤਿਗੁਰ ਦੇਵ ਜੀ ਦੱਸਦੇ ਨੇ ਤੇ ਬ्यान ਨਾਲ ਤੁਸੀਂ ਸੁਣਨਾ ਅਗਰ ਤੁਹਾਡੇ ਸੁਕਸ਼ਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲਿਆਂ ਇੱਥੇ ਹੱਥ ਜੋੜ ਕੇ ਮੈਂ ਮਾਫੀ ਮੰਗਾ ਚਾਹੇ ਮੈਂ ਆ ਤੇ ਭਾਵੇਂ ਤੁਸੀਂ ਯਤਿਮ ਦੇ ਯਤਿਮ ਜੀ ਕੋਚੀ ਨਹੀਂ ਕੋਚੀ ਸਤਿਗੁਰudev ਜੀ ਮਹਾਰਾਜ ਆਪਣੇ ਮਾਤਾ ਦਾ ਨਾਮ ਦੱਸਦੇ ਨੇ ਮਾਤਾ ਮਤ ਪਿਤਾ ਸੰਤੋਖ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ ਇਹ ਮੇਰੀ ਮਾਂ ਹੈ ਇਹ ਮੇਰੀ ਮਾਤਾ ਹੈ ਅਸੀਂ ਉਹਨੂੰ ਯਤੀਮ ਆਖਦੇ ਹਾਂ ਜੇ ਦੀ ਮਾਂ ਮਰ ਜਾਏ ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜੇ ਦੀ ਮਤ ਮਰ ਜਾਂਦੀ ਹੈ ਜੇ ਦੀ ਮਾਂ ਮਰ ਗਈ ਹੈ ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ ਜੇ ਦੀ ਮਤ ਮਰ ਗਈ ਹੈ ਤੇ ਜ਼ਿੰਦਗੀ ਸਾਰੀਆਂ ਹੀ ਠੋਕਰਾਂ ਖਾਏਗਾ ਔਰ ਕੀ ਹੈ ਮਤ ਮਰੀ ਹੋਈ ਦੀ ਪਛਾਣ ਕੀ ਹੋਵੇਗੀ ਇਹ ਦੁੱਧ ਨਹੀਂ ਪੀਏਗਾ ਪਾਣੀ ਨਹੀਂ ਪੀਏਗਾ ਧੂਆ ਪੀਵੇਗਾ ਤੂੰ ਮਰਪਾਂ ਮਤ ਮਰੀ ਹੋਈ ਇਹ ਪਾਣੀ ਨਹੀਂ ਪੀਏਗਾ ਦੁੱਧ ਨਹੀਂ ਪੀਏਗਾ ਸ਼ਰਾਬ ਪੀਏਗਾ ਮਤ ਮਰ ਗਏ ਹੈ ਗੁਰੂ ਦਾ ਸਿੱਖ ਇਹ ਕੇਸਾਂ ਦੇ ਚ ਕੰਗਾ ਨਹੀਂ ਫੇਰੇਗਾ ਕੈਂਚੀ ਫੇਰੇਗਾ ਮਤ ਜੋ ਮਰ ਗਏ ਮਤ ਜੋ ਮਰ ਗਏ ਹੈ ਗੁਰੂ ਦਾ ਸਿੱਖ ਇਹ ਕੇਸਾਂ ਦੇ ਚ ਕੰਗਾ ਨਹੀਂ ਫੇਰੇਗਾ ਉਸ ਤਰ੍ਹਾਂ ਫੇਰੇ ਇਹ ਅੰਮ੍ਰਿਤ ਵੇਲੇ ਨਹੀਂ ਉਠੇਗਾ ਜੱਪ-ਤਪ ਨਹੀਂ ਕਰੇਗਾ ਮਤ ਜੋ ਮਰ ਗਏ ਮਾਸੂਮ ਬੱਚੇ ਦੀ ماں ਨਾ ਹੋਵੇ ਕਿਵੇਂ ਪੱਲੇਗਾ ਮਤ ਨਹੀਂ ਹੈ ਚੰਗੀ ਮਤ ਨਹੀਂ ਹੈ ਇਹ ਮਨੁੱਖ ਕਿਵੇਂ ਜੀ ਸਕੇਗਾ ساری ਜ਼ਿੰਦਗੀ ਠੋਕਰਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਮਹਾਰਾਜ ਕਹਿੰਦੇ ਨੇ ਚੰਗੀ ਮਤ ਮੇਰੀ ماں ਕ੍ਰਿਪਤਾ ਜੀ ਕਹਿੰਦੀਆਂ ਪਰਵਾਰ ਕੇਵਲ ਮਾਂ ਤੱਕ ਮਹਿਦੂਦ ਨਹੀਂ ਹੁੰਦਾ ਪਿਤਾ ਵੀ ਆਉਂਦਾ ਹੈ ਮਹਾਰਾਜ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ ਸੰਤੁਸ਼ਟ ਮਨੁਖ ਹਰ ਥਾਂ ਤੇ ਅਨੰਦਿਤ ਹੈ ਅਸੰਤੁਸ਼ਟ ਮਨੁਖ ਹਰ ਥਾਂ ਤੇ ਦੁਖੀ ਹੈ ਹਰ ਥਾਂ ਤੇ ਦੁਖੀ ਸੰਪੂਰਨਤਾ ਹੀ ਮਨੁਖ ਨੂੰ ਰਜਾਈ ਮਾ ਦਿੰਦੀ ਹੈ ਕੋਈ ਧਨ ਸੰਪਤਾ ਰਜਾਈ ਮਾ ਨਹੀਂ ਦਿੰਦੀ ਬਿਨਾਂ ਸੰਤੋਖ ਨਹੀਂ ਕੋਰਾ ਤ੍ਰਿਪਤੀ ਤੇ ਸੰਤੋਖ ਦੇ ਮਹਾਰਾਜ ਕਹਿੰਦੇ ਨੇ ਜੋ ਸੰਤੋਖ ਹੈ ਮੇਰਾ ਪਿਤਾ ਹੈ ਹਰ ਥਾਂ ਤੇ ਮੈਨੂੰ ਅਨੰਦਿਤ ਰੱਖਦਾ ਹੈ ਹਰ ਥਾਂ ਤੇ ਮੈਨੂੰ ਖੁਸ਼ ਰੱਖਦਾ ਹੈ ਹਰ ਥਾਂ ਤੇ ਮੈਂ ਖੇੜੇ ਵਿੱਚ ਰਹਿਣਾ ਜੋ ਕੁਝ ਹੈ ਜੈਸਾ ਹੈ ਠੀਕ ਸੰਤੋਸ਼ ਮਨੋਖ ਲਈ ਤ੍ਰਿਸ਼ਨਾ ਲਈ ਲੋਭੀ ਲਈ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ ਪ੍ਰਮਾਨ ਨਹੀਂ ਠੇਕ ਨਹੀਂ ਹੈ ਇਹ ਤੇ ਹਰ ਥਾਂ ਤੇ ਦੁਖੀ ਹੋਵੇਗਾ ਅਰਥਾਂ ਤੇ ਦੁਖੀ ਹੋਵੇ ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ ਕਿਸੇ ਵਕਤ ਹਲ ਆਲਾਤ ਅਨੁਕੂਲ ਨਹੀਂ ਹੋ ਸਕਦੇ ਕਿਸੇ ਵਕਤ ਵਾਤਾਵਰਣ ਅਨੁਕੂਲ ਨਹੀਂ ਹੋ ਸਕਦਾ ਠੀਕ ਹੈ ਨਹੀਂ ਤੋਂ ਨਾਸ ਜੋ ਹੈ ਜੈਸਾ ਹੈ ਕਿ ਕਬੂਲ ਪਰਵਾਨ ਆਪ ਦੀ ਗੈਤਲੀ ਅਰਜ਼ ਕਰਾਂ ਵਿਦਵਾਨਾਂ ਨੇ ਕਿੰਨ ਤਰ੍ਹਾਂ ਦੀਆਂ असंतुष्टियां मनिया ने परिवार असंतुष्टि व्यवहारिक असंतुष्टि व्यक्तिगत असंतुष्टि परिवारक असंतुष्टि पहचान की होगी ये मनुख गिलाए करता रहेगा हर जगह जैसा भरा वैसा नहीं है तो दुखी जैसी औलाद सी वैसी नहीं है तो दुखी ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ ਤੋ ਰੋਂਦਾ ਤੇ ਪਿੜਦਾ ਜੈਸਾ ਪਤੀ ਚਾਹੀਦਾ ਸੀ ਵੈਸੀ ਨਹੀਂ ਪੈਸਾ ਨਹੀਂ ਹੈ ਤੋ ਦੁਖੀ ਹੈ ਕਲਪ ਰਹੀ ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਤੋ ਕੋਈ ਮਾਂ ਬਾਪ ਤੋ ਅੰਤੁਸ਼ਟ ਕੋਈ ਭੈਣ ਤੋ ਅਸੰਤੁਸ਼ਟ ਕੋਈ ਬਰਾਤ ਕੋਈ ਪਤਨੀ ਤੋ ਕੋਈ ਪਤੀ ਤੋ ਕੋਈ ਬਚੇਆ ਤੋ ਇਨੂੰ ਪਰਿਵਾਰਿਕ ਅਸੰਤੁਸ਼ਟੀ ਕਹਿੰਦੇ। ਇਹ ਮਨੁੱਖ ਪਰਿਵਾਰਿਕ ਤਲ ਤੇ ਅਸੰਤੁਸ਼ਟ ਹੈ। ਜੇ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ, ਗੁਰਬਾਣੀ ਕਹਿੰਦੀ ਹੈ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੇ। ਲੋਭਾਦ ਦ੍ਰਿਸ਼ਟ ਪਰਗ੍ਰਹਿਣ। ਪਰਗ੍ਰਹਿਣ ਦੂਜੇ ਦਾ ਘਰ। ਲੋਭਾਦ ਦ੍ਰਿਸ਼ਟ ਪਰਗ੍ਰਹਿਣ। ਜਦ ਵਿਦ ਆਚਰਣ ਇਹ ਆਚਰਣ ਤੋਂ ਹੀਣਾ ਹੋਵੇਗਾ ਜੇ ਦੀ ਦ੍ਰਿਸ਼ਟੀ ਆਪਣੇ ਘਰ ਦੇ ਵਿੱਚ ਨਹੀਂ ਹੋਵੇ। ਕਿਉਂ ਆਪਣੇ ਘਰ ਤੋਂ ਅਸੰਤੁਸ਼ਟ ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਇਹ ਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਘਰ ਦੇ। ਆਵੇਂ ਦੇ ਹੱਥ ਤੇ ਨਹੀਂ ਪਹੁੰਚ ਸਕਦੇ ਦ੍ਰਿਸ਼ਟੀ ਤੇ ਪਹੁੰਚਦੀ ਹੈ। ਆਵੇਂ ਦੇ ਪੈਰ ਨਾ ਪਹੁੰਚ ਸਕਣ ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ ਵਿਵਹਾਰਿਕ ਅਸੰਤੁਸ਼ਟੀ। ਜੇਸੀ ਪ੍ਰਾਪਤ ਹੈ ਜੈਸੀ ਉਪਜੀਵਕਾ ਹੈ ਜੋ ਕੁਝ ਮਿਲ ਰਿਹਾ ਹੈ ਧਨ ਕਬੂਲ ਨਹੀਂ ਠੀਕ ਨਹੀਂ ਜੋ ਕੁਝ ਉਪਜੀਵਕਾ ਲਈ ਆ ਰਿਹਾ ਹੈ ਕਬੂਲ ਨਹੀਂ ਅਸੰਤੋਸ਼ ਉਹ ਐਸੀ ਮਨੁੱਖ ਦੀ ਦ੍ਰਿਸ਼ਟੀ ਕਿ ਆਪਣਾ ਧਨ ਸੰਪਤਾ ਦਾ ਉਹ ਤੇ ਅਸੰਤੋਸ਼ ਹੈ ਇਹਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ ਦੂਜਿਆਂ ਦੀ ਸੰਪਤਾ ਦੇ ਹੋਏ ਕਿਉਂਕਿ ਆਪਣੇ ਤੋਂ ਤੇ ਅਸੰਤੁਸ਼ਟ ਦੁਨਿਆਈ ਸੇ ਡੰਗ ਲਾਜ਼ਦੀ ਹ ਲੋਭ ਆਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਨ ਇਹਦੇ ਆਚਰਨ ਤੇ ਇਹਦੇ ਹੱਥ ਤੇ ਅਜੇ ਆਚਰਨ ਤੋਂ ਹੀਣੇ ਨਹੀਂ ਨੇ ਇਹਦੀਆਂ ਨਜ਼ਰਾਂ ਆਚਰਨ ਤੋਂ ਹੀਣ ਇਹਦੇ ਪੈਰ ਤੇ ਅਜੇ ਆਚਰਨ ਹੀ ਨਹੀਂ ਪਹਿਰਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਬੇੜੀਆਂ ਨੇ ਅਥਾ ਨੂੰ ਇਸ ਨੇ ਕਾਬੂ ਰੱਖਿਆ ਕਿਉਂਕਿ ਹਤਕੜੀਆਂ ਤੇ ਨਜ਼ਰਾਂ ਵਾਸੇ ਨਾ ਕੋਈ ਹਤਕੜੀਆਂ ਨਾ ਬੇੜੀਆਂ ਤੇ ਇਹਦੀਆਂ ਨਜ਼ਰਾਂ ਦੂਜੇ ਦੇ ਗਲ ਵਿੱਚ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਣ ਅਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕਿਆ ਇਹ ਨਾਲ ਸੰ ਅੱਜ ਇਹ ਨਜ਼ਰਾਂ ਨੂੰ ਨਹੀਂ ਰੋਕ ਸਕਿਆ ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਇਹ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕਿਆ ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣਗੇ ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖ ਦੇਣਗੇ ਇਸ ਵਾਸਤੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਆਉਂਤਾ ਕੇ ਬਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਹੀ ਰੋਕ ਲੈਂਦਾ ਨਹੀਂ ਦੂਜੇ ਦੇ ਘਰ ਦੇ ਚ ਨਹੀਂ ਜਾਣਾ ਨਹੀਂ ਜਾ ਇਸ ਘਰ ਮੈਂ ਹੈ ਸੋ ਜੋ ਤੂੰ ਢੋਂਡਖਾਏ ਅਵਰ ਕਿਸੇ ਕੇ ਮਤ ਹੈ ਨਹੀਂ ਮਹਾਰਾਜ ਕਹਿੰਦੇ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਇਹ ਨਹੀਂ ਆਖੇ ਜਿਹੜੇ ਆਪਣੇ ਹੱਥਾਂ ਨੂੰ ਹੱਥਾਂ ਨੂੰ ਤੇ ਬਤੇਰਿਆਂ ਨੇ ਰੋਕਿਆ ਸਾਰਿਆਂ ਨੇ ਰੋਕਿਆ ਕਿਉਂਕਿ ਹੱਤ ਕੜੀਆਂ ਨੇ ਚੈਰਾਨੋ ਤੇ ਸਾਰਿਆਂ ਨੇ ਰੋਕਿਆ ਬਫੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ ਜੇਲਾ ਨੇ ਕਾਨੂੰਨ ਹੈ ਸਦਾ ਹੈ ਮਹਾਰਾਜ ਕਿਨ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾਂ ਕੇਵਲ ਜਾ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਰੁਕ ਗਏ ਪ੍ਰਾਇ ਧੰਤੇ ਨਹੀਂ ਜਾਣਗੇ ਪ੍ਰਾਇ ਰੋਕਤੇ ਨਹੀਂ ਜਾਵਣਗੇ ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਦੇ ਪੈਰ ਤੇ ਆਪੇ ਹੀ ਰੁਕ ਗਏ ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕੇ ਔਰ ਖੁੱਲਾ ਛੱਡਿਆ ਹੋਇਆ ਹੈ ਜਿਸ ਦਿਨ ਮੌਕਾ ਮਿਲਿਆ ਹੱਥਾਂ ਨੂੰ ਬੰਨ੍ਹਣ ਨਹੀਂ ਪਾ ਸਕੇਗਾ ਇਹ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ ਔਰ ਅਨਰਥ ਹੋ ਜਾਵੇਗਾ ਨਜ਼ਰਾਂ ਨਾਲ ਇਹਦਾ ਆਪਣਾ ਅੰਤਿਸ਼ ਕਰਨ ਮੈਲਾ ਹੁੰਦਾ ਹੈ ਦੂਜੇ ਨੂੰ ਚੋਟ ਨਹੀਂ ਪਹੁੰਚਦੀ ਪਰ ਇਹਦੇ ਹੱਥ ਪਹੁੰਚ ਗਏ ਨੇ ਇਹਦੇ ਪੈਰ ਪਹੁੰਚ ਗਏ ਨੇ ਦੂਜੇ ਨੂੰ ਚੋਟ ਪਹੁੰਚਦੀ ਦੂਜੇ ਦਾ ਨੁਕਸਾਨ ਹੁੰਦਾ ਇਸ ਵਾਸਤੇ ਕਾਨੂੰਨ ਹੈ ਹੱਤਕੜੀਆਂ ਨੇ ਬੇੜੀਆਂ ਨੇ ਪਰ ਨਜ਼ਰਾਂ ਪਹੁੰਚ ਗਈਆਂ ਨੇ ਇਹਦੇ ਨਾਲ ਦੂਜੇ ਨੂੰ ਹਾਨੀ ਨਹੀਂ ਪਹੁੰਚਦੀ ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਹੈ ਬयंਕਰ ਮਨ ਮੈਲਾ ਹੋ ਜਾਣਾ અત્યੰਤ ਮਨ ਮੈਲਾ ਹੋ ਜਾਣਾ ਮਹਾਰਾਜ ਕਹਿੰਦੇ ਇਹ ਜੋ ਸੰਤੁਸ਼ਟੀ ਹੈ ਜੋ ਸੰਤੋਖ ਹੈ ਮੇਰਾ ਪੇ타 ਮੈਨੂੰ ਹਰ ਜਗ੍ਹਾ ਤੇ ਅਨੰਦਿਤ ਰੱਖਦਾ ਹੈ ਸਤਿ ਭਾਈ ਕਰ ਇਹ ਵਿਸ਼ੇ ਉੱਚਾ ਆਚਰਣ ਸ਼ੀਲ ਤੇ ਸੰਜਮ ਇਹ ਮੇਰੇ ਬਰਾ ਨੇ ਮੇਰੇ ਨਾਲ ਤ੍ਰਿਪਤਾ ਜੀ ਕਹਿੰਦੀ ਨਾ ਪੁੱਤਰ ਨਾ ਇਹ ਤੇ ਤੇਰੀਆਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਈਆਂ ਜਿਵੇਂ ਕਦੇ ਸੰਤੋਖ ਸਿੰਘ ਜੀ ਲਿਖਦੇ ਨੇ ਪਰ ਇਹ ਦੱਸ ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਹੈ ਉਹਦੇ ਚ ਪਤਨੀ ਵੀ ਹੈ ਅਗਰ ਹੈ ਤੋ ਫਿਰ ਇਹ ਦਸ ਫੇਰੇ ਫਿਰ ਸਸਤੇ ਸੋਹਰਾ ਕੌਣ ਨੇ ਹੁਣ ਮਾਤਾ ਜੀ ਖੁੱਲ ਕੇ ਸਾਹਮਣੇ ਆ ਗਈਆਂ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਅਰੇ ਸ਼ਬਦ ਹੈ ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਿਖੀ ਹੈ ਜੋ ਗੌੜੀ ਰਾਗ ਦਾ ਦੂਸਰਾ ਸ਼ਬਦ ਮਹਾਰਾਜ ਕਹਿੰਦੇ ਨੇ ਸ਼ਰਮ ਸੁਰਤ ਦੋਹੇ ਸੱਸੂ ਰੁਭੈ ਕਰਨੇ ਕਾਮਣ ਕਰਮਨ ਲੈ ਸ਼ਰਮ ਮਿਹਨਤ ਨੂੰ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ ਸ਼ਰਮਦਾਨ ਮਿਹਨਤਦਾਨ ਕਰਨਾ ਜੇ ਜੋ ਮਿਹਨਤ ਮੁਸ਼ਕਕਤ ਘਾਲਣਾ ਹੈ ਇਹ ਮੇਰਾ ਸਾਰਾ ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ ਟਿਕਾਉ ਹੈ ਇਹ ਮੇਰੀ ਸੱਸ ਹੈ ਮਿਹਨਤ ਰੂਪੀ ਸੋਹਰਾ ਸੁਰਤ ਰੂਪੀ ਸੱਸ ਦੇ ਸੰਯੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਹਨੂੰ ਕਹਿੰਦੇ ਨੇ ਭਗਤੀ ਹੈ ਮੇਰੀ ਕਾਮਣੇ ਮੇਰੀ ਇਸਤਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਿਜ ਭਗਤੀ ਸੇਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿਥਰ ਵਸੀ ਪਿਤਾ ਕੇ ਸਾਥ ਪਿਚਰ ਕੰਤ ਬਉ ਫਿਰਤ ਉਦਾਸ ਕਰ ਸੇਵਾ ਸਦਪੁਰਖ ਮਨਾਇਆ ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਸਾਡੀ ਕਾਮਣੇ ਗੁਰੂ ਅਰਜਨ ਦੇ ਕਰਣੀ ਕਾਮਣ ਕਰਮਨ ਲੈ ਇਹ ਸਾਡੀ ਕਾਮਣ ਸ਼ਰਮ ਗਾਲਣਾ ਨੂੰ ਅੱਗੇ ਕੀਤਾ ਮਹਾਰਾਜ ਐਸਾ ਕਹਿੰਦੇ ਮੰਗਣ ਗਿਆ ਸੋ ਮਰ ਰਿਆ ਮੰਗਣ ਮੋਲ ਨਾ ਆਪਣੀ ਜ਼ਮੀਰ ਨੂੰ ਮਾਰੇ ਬਿਨਾਂ ਆਪਣੀ ਅਣਖ ਨੂੰ ਮਾਰੇ ਬਿਨਾਂ ਕੋਈ ਮੰਗ ਨਹੀਂ ਸਕਦਾ ਇਸ ਨੂੰ ਮਹਾਰਾਜ ਨੇ ਚੰਗਾ ਨਹੀਂ ਸਮਝਿਆ ਇਸ ਲਈ ਇਸ ਮਨੁੱਖ ਆਪਣੀ ਜ਼ਮੀਰ ਨੂੰ ਮਾਰਦਾ ਹੈ ਅਣਖ ਨੂੰ ਮਾਰਦਾ ਹੈ ਸਭ ਤੋਂ ਥੱਲੇ ਹੋ ਜਾਂਦਾ ਹੈ ਮੰਗਣ ਲੱਗਿਆਂ ਉਸ ਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ ਉਹਦੀ ਅਣਖ ਗੈਰਤ ਹਿੰਮਤ ਸਭ ਥੱਲੇ ਹੁੰਦੀ ਕੁਝ ਵੀ ਨਹੀਂ ਹੁੰਦਾ ਕੁਝ ਵੀ ਥੱਲੇ ਸਭ ਕੁਝ ਥੱਲੇ ਹੁੰਦਾ ਕੁਝ ਵੀ ਉੱਪਰ ਨਹੀਂ ਹੁੰਦਾ ਇਸ ਵਾਸਤੇ ਭਿਖਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੁੰਦੇ ਮਹਾਤਮਾ ਬੁੱਧ ਤੇ ਸਵਾਮੀ ਮਹਾਵੀਰ ਨੇ ਬਿਖਸ਼ੂ ਪੈਦਾ ਕੀਤੇ ਭਿਖਸ਼ਾ ਮੰਗ ਕੇ ਗੁਜ਼ਾਰਾ ਕਰਨਾ ਇਹ ਵਿਅਕਤੀਗਤ ਧਰਮ ਹੈ ਮਹਾਤਮਾ ਬੁੱਧ ਲਈ ਠੀਕ ਹੋ ਸਕਦਾ ਸਮੂਹਕ ਧਰਮ ਨਹੀਂ ਹੈ ਅਗਰ ਸਾਰੇ ਬਿਖਸ਼ੂ ਬਣ ਜਾਣ ਤਾਂ ਫਿਰ ਦੇਗਾ ਕੌਣ ਪਹਿਲੇ ਇਹਦਾ ਸੋ ਕੌਣ ਦੇਗਾ ਜੇ ਸਾਰੇ ਬਿਖਸ਼ੂ ਬਣ ਜਾਣ ਸਾਰੇ ਸਿੱਖ ਬਣ ਜਾਣ ਸੰਸਾਰ ਦਾ ਕੋਈ ਨੁਕਸਾਨ ਨਹੀਂ ਹੈ ਆਪਣੀ ਕਿਰਤ ਕਰੋ ਕਿਰਤ ਕਰਕੇ ਖਾਓ ਤੇ ਜੇ ਸਾਰੇ ਬਿਰਸੋ ਬਣ ਜਾਣ ਫਿਰ ਦੇਗਾ ਕੌਣ ਸਾਰੇ ਭੁੱਖੇ ਮਰਣ ਤੇ ਜੇ ਸਾਰੇ ਗ੍ਰਸ ਦੇ ਤਿਆਗੀ ਬਣ ਜਾਣ ਜਿਵੇਂ ਉਹਨਾਂ ਦਾ ਉਪਦੇਸ਼ ਹੈ ਮਹਾਵੇਦ ਦਾ ਤੇ ਮਾਤਮਾ ਬੁੱਧਾ ਛੋੜੋ ਗ੍ਰਸ ਸਾਰੇ ਗ੍ਰਸ ਦੇ ਤਿਆਗੀ ਬਣ ਜਾਣ 200 ਸਾਲ ਬਾਅਦ ਜ਼ਮੀਨ ਦੇ ਉੱਤੇ ਇੱਕ ਮਨੁੱਖ ਵੀ ਨਹੀਂ ਹੋਊਗਾ ਗੱਲ ਕਰਤਾਂ ਮਨੁੱਖਾਂ ਤੋਂ ਜ਼ਮੀਨ ਤੇ ਕਾਦੀ ਹੋ ਜਾਏਗੀ ਪ੍ਰਕਿਰਤੀ ਇਸ ਤਰ੍ਹਾਂ ਨਹੀਂ ਚਾਹਦੀ ਇਹ ਪ੍ਰਾਕਿਰਤਿਕ ਧਰਮ ਨਹੀਂ ਵਿਅਕਤੀਗਤ ਧਰਮ ਹੋ ਸਕਦਾ ਕਿਸੇ ਇਕੱਲੇ ਇਨਸਾਨ ਲਈ ਠੀਕ ਹੈ ਸਮੂਹਕ ਧਰਮ ਨਹੀਂ ਇਹ ਸਾਰਿਆਂ ਦਾ ਨਹੀਂ ਇਸ ਨੂੰ ਮੈਂ ਅਕਸਰ ਅਰਜ਼ ਕਰਦਾ ਹਾਂ ਕਈ ਬੋਧੀਆਂ ਨੇ ਮੇਰੇ ਅੱਗੇ ਇਸ ਗੱਲ ਨੂੰ تسلیم ਵੀ ਕਰ ਲਏ ਮੈਂ ਕਿਹਾ ਸਪਸ਼ਟ ਕਰ ਸਕਦੇ ਹੋ ਅਗਰ ਕਿਤੇ ਤੁਹਾਡੇ ਮਾਂ ਬਾਪ ਇੱਕ ਬਿਖਸ਼ੂ ਹੁੰਦੇ ਤੇ ਤੁਸੀਂ ਹੋ ਸਕਦੇ ਸੀ ਤੁਹਾਡਾ ਹੁਣੇ ਇਸ ਗੱਲ ਦਾ ਸਬੂਤ ਹੈ ਤੁਹਾਡੇ ਮਾਪੇ ਗ੍ਰਸਤੀ ਸਨ ਤਾਂ ਤੁਸੀਂ ਤਾਂ ਤੁਸੀਂ ਬਿਖਸ਼ੂ ਬਣਿਆ ਹਰ ਸਾਰੇ ਬਿਖਸ਼ੂ ਬਣ ਜਾਣ ਤੇ ਦੇਗਾ ਕੌਣ ਸਾਰੇ ਤਿਆਗੀ ਬਣ ਜਾਣ ਤੇ ਸੰਸਾਰ ਦੇ ਟੱਪ ਹੋ ਜਾਏ ਕੁਦਰਤ ਨਹੀਂ ਚਾਹੁੰਦੀ ਪਰਮਾਤਮਾ ਨਹੀਂ ਚਾਹੁੰਦਾ ਇਹ ਪਰਮਾਤਮਾ ਦੇ ਨਿਯਮ ਤੋਂ ਉਲਟ ਜਿਹੜਾ ਧਰਮ ਹੈ ਬਹੁਤ ਦੇਰ ਤੱਕ ਚੱਲਦਾ ਨਹੀਂ ਚਲਾਇਆ ਨਹੀਂ ਜਾ ਸਕਦਾ ਇਹ ਵੀ ਮੈਂਸਰ ਉਹਨੂੰ ਕੋਈ ਟਾਵਾ ਟਾਵਾ ਧਾਰਨ ਕਰ ਸਕਦਾ ਸਾਰੇ ਨਹੀਂ ਅਗਰ ਬਹੁਤ ਧਰਮ ਦੇ ਪੈਰ ਹਿੰਦੁਸਤਾਨ ਤੋਂ ਖੜ ਗਏ ਤੇ ਉਹਦਾ ਇੱਕ ਕਾਰਨ ਇਹ ਵੀ